ਵੱਡੀ ਖਬਰ ਇਸ ਟਾਈਮ ਸਾਂਝੀ ਕਰ ਦਈਏ ਆਪਣੇ ਦਰਸ਼ਕਾਂ ਦੇ ਨਾਲ। ਹਲਕਾ ਬਾਬਾ ਬਕਾਲਾ ਸਾਹਿਬ ਦੇ ਨਾਮੀ ਕਾਰੋਬਾਰੀ ਨੇ ਜਿਹੜੇ ਸ਼ਰਾਬ ਦੇ, ਉਹਨਾਂ ਤੇ ਫਾਇਰਿੰਗ ਹੁੰਦੀ ਹੈ। ਜੀ ਹਾਂ, ਖਿਲਚੀਆਂ ਦੇ ਵਿੱਚ ਜਿਹੜੀ ਫਾਇਰਿੰਗ ਹੁੰਦੀ ਹੈ, ਜੰਗਲਾਤ ਵਿਭਾਗ ਦੇ ਸਾਬਕਾ ਵਾਈਸ ਚੇਅਰਮੈਨ ਵਰਿੰਦਰ ਸਿੰਘ ਵਿੱਕੀ ਭਿੰਡਰ ਦੇ ਪੁੱਤਰ ਜਸਪ੍ਰੀਤ ਭਿੰਡਰ ਤੇ ਫਾਇਰਿੰਗ ਹੁੰਦੀ ਹੈ। ਸ਼ਰਾਬ ਦਾ ਕਾਰੋਬਾਰ ਕਰਦੇ ਨੇ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਤਕਰੀਬਨ, ਜਿਹੜਾ ਵਿੱਕੀ ਭਿੰਡਰ ਦੇ ਬੇਟੇ ਜਸਪ੍ਰੀਤ ਭਿੰਡਰ, ਉਹਨਾਂ ਤੇ ਫਾਇਰਿੰਗ ਹੁੰਦੀ ਹੈ। ਇਸ ਸੰਬੰਧੀ ਜਿਹੜੀ ਕੀ ਹਾਲਾਤ ਨੇ ਜਸਪ੍ਰੀਤ ਭਿੰਡਰ ਦੇ, ਉਹਨਾਂ ਦੇ ਪਿਤਾ ਨਾਲ ਗੱਲਬਾਤ ਕਰਕੇ ਜਿਹੜੀ ਜਾਣਕਾਰੀ ਲੈਨੇ ਆ। ਪਰ ਦੱਸਿਆ ਜਾ ਰਿਹਾ ਕਿ ਖਿਲਚੀਆਂ ਬੀਤੀ ਰਾਤ 8, 8:15 ਵਜੇ ਦੇ ਕਰੀਬ ਜਦੋਂ ਜਸਪ੍ਰੀਤ ਭਿੰਡਰ ਠੇਕੇ ਤੇ ਜਿਹੜਾ ਉਗਰਾਹੀ ਕਰਨ ਜਾਂ ਆਪਣਾ ਜੋ ਵੀ ਵਪਾਰ ਦੇ ਸਿਲਸਿਲੇ ਜਾਂਦੇ ਨੇ, ਤਾਂ ਜਦੋਂ ਅੰਦਰ ਵੜਦੇ ਨੇ, ਉੱਥੇ ਜਿਹੜਾ ਮੌਕੇ ਤੇ ਮੌਜੂਦ ਹਮਲਾਵਰਾਂ ਵੱਲੋਂ, ਅਣਪਛਾਤੇ ਹਮਲਾਵਰ ਜਿਹੜੇ ਆਉਂਦੇ ਨੇ, ਪਹਿਲਾਂ ਤੋਂ ਹੀ ਮੌਜੂਦ ਸਨ, ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਦੋਵਾਂ ਧਿਰਾਂ ਵੱਲੋਂ ਫਿਰ ਆਪਣੇ ਬਚਾਅ ਦੇ ਵਿੱਚ ਵੀ ਜਿਹੜਾ ਫਾਇਰਿੰਗ ਹੁੰਦੀ ਹੈ। ਖਿਲਚੀਆਂ ਜਿਹੜੀ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਫਿਲਹਾਲ ਜਿਹੜੀ ਅਜੇ ਪੁਲਿਸ ਸੀਸੀਟੀਵੀ ਚੈੱਕ ਕਰ ਰਹੀ ਹੈ ਆਸੇ-ਪਾਸੇ ਦੀਆਂ, ਕੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਂਦੀ ਹੈ ਵੇਖਣਾ ਜਿਹੜਾ ਹੋਵੇਗਾ। ਪਰ ਜਿਹੜਾ ਗੱਲ ਕਰ ਲਈਏ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ, ਜਿਹੜੇ ਹਾਲਾਤ ਬਹੁਤ ਭਿਆਨਕ ਦਿਸ ਰਹੇ ਨੇ। ਇਸ ਸੰਬੰਧੀ ਜਿਹੜਾ ਵਿੱਕੀ ਭਿੰਡਰ ਨੇ, ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਨਾਲ ਜਿਹੜਾ ਫੋਨ ਲਾਈਨ ਤੇ ਰਾਬਤਾ ਜਿਹੜਾ ਕਾਇਮ ਕੀਤਾ ਗਿਆ, ਉਹਨਾਂ ਨਾਲ ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਮੇਰੇ ਨਾਲ ਫੋਨ ਲਾਈਨ ਤੇ ਜਿਹੜੇ ਇਸ ਟਾਈਮ ਮੌਜੂਦ ਨੇ ਵਰਿੰਦਰ ਸਿੰਘ ਵਿੱਕੀ ਭਿੰਡਰ, ਸੀਨੀਅਰ ਕਾਂਗਰਸੀ ਆਗੂ ਨੇ, ਸਾਬਕਾ ਐਮਪੀ ਜਸਬੀਰ ਸਿੰਘ ਡਿੰਪਾ ਦੇ ਰਿਸ਼ਤੇਦਾਰ ਨੇ, ਤੇ ਜਸਪ੍ਰੀਤ ਭਿੰਡਰ ਜਿਨ੍ਹਾਂ ਤੇ ਬੀਤੀ ਰਾਤ ਜਿਹੜੀ ਫਾਇਰਿੰਗ ਹੋਈ ਦੱਸੀ ਜਾ ਰਹੀ ਹੈ, ਉਹਨਾਂ ਦੇ ਪਿਤਾ ਜੀ ਮੇਰੇ ਨਾਲ ਫੋਨ ਲਾਈਨ ਤੇ ਇਸ ਟਾਈਮ ਜੁੜ ਚੁੱਕੇ ਨੇ। ਗੱਲਬਾਤ ਕਰਦੇ ਆ ਵਰਿੰਦਰ ਸਿੰਘ ਵਿੱਕੀ ਭਿੰਡਰ ਉਹਨਾਂ ਨਾਲ। ਜੀ ਭਿੰਡਰ ਸਾਹਿਬ, ਜਿਹੜਾ ਇਹ ਮਾਮਲਾ ਹੈ, ਇਹ ਕੀ ਹੈ, ਕਿਸ ਦਾ ਬੀਤੀ ਰਾਤ ਦਾ ਮਾਮਲਾ ਹੈ ਜਦੋਂ ਜਸਪ੍ਰੀਤ ਭਿੰਡਰ ਤੇ ਫਾਇਰਿੰਗ ਹੁੰਦੀ ਹੈ, ਕੀ ਹੈ ਸਾਰਾ ਮਾਮਲਾ?
ਰੋਹਿਤ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੇਰੇ ਦੁੱਖ ਦੇ ਵਿੱਚ ਸ਼ਰੀਕ ਹੋਏ ਹੋ। ਔਰ ਇਹ ਕੱਲ ਰਾਤ ਦੀ ਕੋਈ 8:15 ਵਜੇ ਦੀ ਗੱਲ ਹੈ ਕਿ ਜਿਵੇਂ ਬੇਟਾ ਸਰਕਲ ਵੱਲੋਂ ਚੈੱਕ ਕਰਦਾ ਹੋਇਆ ਇੱਥੇ ਖਿਲਚੀਆਂ ਜਦੋਂ ਆਇਆ ਹੈ, ਆਪਣਾ ਨਹਿਰ ਦੇ ਪੁਲ ਦੇ ਉੱਤੇ ਜਿਹੜਾ ਸਾਡਾ ਠੇਕਾ ਹੈਗਾ ਸ਼ਰਾਬ ਦਾ, ਉਹਨੂੰ ਚੈੱਕ ਕਰਨ ਵਾਸਤੇ ਅਜੇ ਅੰਦਰ ਵੜਿਆ ਹੀ ਹੈ, ਤਾਂ ਪਹਿਲਾਂ ਤੋਂ ਮੇਰਾ ਖਿਆਲ ਉੱਥੇ ਕੁਝ ਅਣਪਛਾਤੇ ਲੋਕ ਰੁਕੇ ਸੀਗੇ, ਠੀਕ ਹੈ। ਤੇ ਉਧਰੋਂ ਜਿਹੜੀ ਫਾਇਰਿੰਗ ਸਟਾਰਟ ਹੋਈ ਹੈ ਤੇ ਪੁਲਿਸ ਜਿਹੜੀ ਹੈਗੀ ਹੈ, ਖਿਲਚੀਆਂ ਪੁਲਿਸ ਦੀ ਗੱਡੀ ਵੀ ਉਤੋਂ ਥੋੜਾ ਜਿਹਾ ਤੋਂ 50 ਗਜ ਵੀ ਪਿਛਾਂਹ ਖਲੋਤੀ ਹੋਊਗੀ, ਜਿੱਥੋਂ ਆਪਾਂ ਟਰਨ ਕਰਦੇ ਹਾਂ ਪੁਲ ਵੱਲ ਨੂੰ, ਉੱਥੇ ਉਹਨਾਂ ਦੇ ਗੱਡੀ ਲੱਗੀ ਹੋਈ ਸੀ। ਪਰ ਉਹ ਉਧਰੋਂ ਜਿਹੜੀ ਫਾਇਰਿੰਗ ਜਿਹੜੀ ਆ ਪੁਲ ਵਾਲੀ ਸਾਈਡ ਤੋਂ ਹੋਈ ਆ, ਜਿਹੜੇ ਇੱਕ ਜਿਹੜੀ ਪਹਿਲਾ ਫਾਇਰ ਜਿਹੜਾ ਉਹ ਕੰਧ ਨੂੰ ਜਾ ਕੇ ਵੱਜਾ, ਦੂਸਰਾ ਫਾਇਰ ਜਿਹੜਾ ਸ਼ਟਰ ਦੇ ਉੱਤੋਂ ਦੀ ਗਿਆ ਹੈ। ਤਾਂ ਉਦੋਂ ਬੇਟਾ ਮੇਰਾ ਜਿਹੜਾ ਅੰਦਰ ਜੇ ਉਹ ਜਿਹੜਾ ਸਾਡਾ ਸੇਲਜ਼ਮੈਨ ਉਹਦੇ ਨਾਲ ਗੱਲ ਕਰ ਰਿਹਾ ਤੇ ਦੂਜਾ ਸਾਡਾ ਡਰਾਈਵਰ ਜਿਹੜਾ ਪਿਛਲੇ ਬੰਨੇ ਸੀ, ਇੱਕ ਮੇਰੇ ਬ੍ਰਦਰ ਲਾ ਦਾ ਬੇਟਾ ਸੀ, ਉਹ ਸੀਗਾ। ਫਟਾਫਟ ਜਦੋਂ ਦੂਜੀ ਫਾਇਰਿੰਗ ਹੋਈ ਆ ਤੇ ਇਹਨਾਂ ਨੂੰ ਮਤਲਬ ਇੱਕਦਮ ਇਹ ਥੱਲੇ ਲੁਕੇ ਆ, ਉਸ ਤੋਂ ਬਾਅਦ ਫਾਇਰਿੰਗ ਬਹੁਤ ਜ਼ਿਆਦੀ ਹੋਈ ਆ। ਫਿਰ ਇਹਨਾਂ ਵੀ ਥੋੜਾ ਜਿਹਾ
ਇਕੱਲੇ ਸੀਗੇ ਜਾਂ ਹੋਰ ਵੀ ਇਹਨਾਂ ਦੇ ਸਾਥੀ ਜਸਪ੍ਰੀਤ ਭਿੰਡਰ ਮੌਜੂਦ ਸੀਗੇ?
ਨਾਲ ਜਿਸ ਤਰ੍ਹਾਂ ਸਾਡਾ ਇੱਕ ਸਰਕਲ ਇੰਚਾਰਜ ਹੁੰਦਾ ਮੁੰਡਾ, ਉਹ ਹੁੰਦਾ, ਦੋ ਗੱਡੀਆਂ, ਤਿੰਨ ਤੇ ਗੱਡੀਆਂ ਤੇ ਸੀਗੇ ਇਹ। ਜੀ। ਤਾਂ ਉਹ ਸਾਡੇ ਬੰਦੇ ਥੋੜਾ ਜਿਹਾ ਫਿਰ ਇਹਨਾਂ ਵੀ ਕਿਉਂ ਆਪਣੇ ਜਿਹੜੇ ਸਾਡੇ ਲਾਇਸੈਂਸੀ ਵੈਪਨ ਸੀ, ਉਹਨਾਂ ਦੇ ਨਾਲ ਇਹਨਾਂ ਵੀ ਜਵਾਬੀ ਫਾਇਰ ਕੀਤਾ। ਔਰ ਉਹ ਰਾਤ ਦਾ ਹਨੇਰਾ ਹੋਣ ਕਰਕੇ ਉਹ ਮੇਬੀ ਜਾਂ ਤਾਂ ਸੂਏ ਥਾਣੀ ਅੰਦਰ ਨਿਕਲ ਗਏ ਆ, ਤਾਂ ਜਿਹੜੀ ਉਹ ਮੌਜੂਦਾ ਪੁਲਿਸ ਦੇ ਮੁਲਾਜ਼ਮ ਸੀ, ਉਹਨਾਂ ਵੀ ਸਾਰਾ ਇਹ ਸੀਨ ਆਪਣੀ ਅੱਖੀਂ ਵੇਖਿਆ, ਤਾਂ ਉਹ ਵੀ ਮੌਕੇ ਤੇ ਉੱਥੇ ਭੱਜ ਕੇ ਆਏ ਆ। ਪਰ ਉਹ ਬੰਦੇ ਉਹਨਾਂ ਨੇ ਫਿਰ ਮਗਰ ਗੱਡੀਆਂ ਲਾ ਕੇ ਇੱਧਰ ਇੱਕ ਦੋ ਵਾਰ ਇੱਧਰ ਆਸੇ-ਪਾਸੇ ਉਹਨਾਂ ਨੂੰ ਹਨਾ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਬੰਦੇ ਲੱਭੇ ਨਹੀਂ ਉੱਥੋਂ ਜੀ।
ਇਹ ਭਿੰਡਰ ਸਾਹਿਬ, ਇੱਥੇ ਗੱਲ ਕਰ ਲਈਏ ਜਸਪ੍ਰੀਤ ਹੋਣਾਂ ਤੇ ਪਹਿਲਾਂ ਵੀ ਕੁਝ ਸਮਾਂ ਪਹਿਲਾਂ ਵੀ ਜਿਹੜੀ ਫਾਇਰਿੰਗ ਹੋਈ ਸੀ, ਇਹ ਕੀ ਲੱਗਦਾ ਹੈ ਦੋਵੇਂ ਜਿਹੜੇ ਕੇਸ ਸੇਮ ਹੀ ਆ ਜਾਂ ਕੋਈ ਅੱਡ ਅੱਡ ਗੱਲ ਲੱਗਦੀ ਹੈ?
ਮੈਨੂੰ ਲੱਗਦਾ ਹੈ ਸੇਮ ਹੀ ਆ ਜੀ, ਕਿ 2022 ਦੇ ਵਿੱਚ ਮਾਰਚ 9 ਨੂੰ ਰਾਤ ਸੇਮ ਹੀ ਟਾਈਮ ਸੀਗਾ, ਉਦੋਂ ਵੀ 7:30 8 ਦਾ ਹੀ ਸਰ ਇਹੋ ਟਾਈਮ ਸੀਗਾ, ਜਦੋਂ ਅਜੇ ਨਵੀਂ ਅਗਲੇ 10 ਮਾਰਚ ਨੂੰ ਦੀ ਕਾਊਂਟਿੰਗ ਹੋਣੀ ਸੀ ਤੇ 9 ਰਾਤ ਦੀ ਗੱਲ ਹੈ। ਤੇ ਉਦੋਂ ਮੇਰੇ ਬਿਲਕੁਲ ਹੀ ਮੇਰੇ ਘਰ ਦੇ ਬਾਹਰ ਮੇਨ ਗੇਟ ਦੇ ਉੱਤੇ ਜਾਂ ਜਦੋਂ ਆਣ ਕੇ ਉਹਨੇ ਗੱਡੀ ਡੱਕੀ ਆ, ਉੱਥੋਂ ਤੇ ਫਾਇਰਿੰਗ ਹੋਈ ਸੀ। ਤੇ ਮਤਲਬ ਇਹੋ ਜਿਹਾ ਕੋਈ ਮਾਮਲਾ ਸੇਮ ਹੈ ਜਿੱਥੇ ਉਦੋਂ ਵੀ ਕੋਈ ਬਥੇਰਾ ਮੈਂ ਜ਼ੋਰ ਲਾਇਆ ਸੀ, ਪੁਲਿਸ ਨੇ ਕੋਈ ਦਾ ਉਹਨਾਂ ਨੇ ਵੀ ਨਹੀਂ ਏਡਾ ਕੋਈ ਕਲੀਅਰ ਕੱਢ ਕੇ ਦੱਸਿਆ ਸਾਨੂੰ ਵੀ ਕੀ ਹੈ ਕੀ ਨਹੀਂ। ਉਲਟਾ ਲੱਗ ਪਏ ਜੀ ਉਹ ਤੁਸੀਂ ਕੇਸ ਜੋ ਹੈ ਕੁਛ ਨਹੀਂ, ਬੰਦ ਕਰਾ ਦਿਓ, ਜੇ ਕਰ ਦਿਓ, ਉਹ ਕਰ ਦਿਓ।
ਫਿਲਹਾਲ ਜਿਹੜੀ ਪੁਲਿਸ ਦੀ ਭੂਮਿਕਾ ਕੀ ਸਾਹਮਣੇ ਆ ਰਹੀ ਹੈ? ਪੁਲਿਸ ਲੱਗਦਾ ਸਾਥ ਦੇ ਰਹੀ ਹੈ ਜਾਂ ਕੋਈ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ ਹੈ ਇਸ ਤੇ ਜੀ?
ਵੇਖੋ, ਰਾਤ ਜਿਹੜੇ ਸਾਡੇ ਅੰਮ੍ਰਿਤਸਰ ਸੀਗੇ ਆਪਣਾ ਸੀਆਈ ਦਾ ਆਪਣਾ ਸੀਆਈ ਇੰਚਾਰਜ ਅਮਨ ਰੰਧਾਵਾ, ਉਹ ਵੀ ਰਾਤ ਮੌਕੇ ਤੇ ਪਹੁੰਚ ਗਏ ਸੀਗੇ।
ਜੀ।
ਹਾਲਾਂਕਿ ਉਹ ਅੰਮ੍ਰਿਤਸਰ ਤੋਂ ਆ ਗਏ ਆ। ਐਸਐਚਓ ਖਿਲਚੀਆਂ ਜਿਹੜਾ ਉਹ ਉਦੋਂ ਵੀ 2 ਘੰਟੇ ਤੋਂ ਬਾਅਦ ਜਾ ਕੇ ਉੱਥੇ ਜਿਹੜਾ ਮੌਕੇ ਤੇ ਪਹੁੰਚਦਾ। ਉਹਦਾ ਜਿਹੜਾ ਡਿਊਟੀ ਅਫਸਰ ਸੀਗਾ ਉਹ ਵੀ ਅੱਧਾ ਪੌਣਾ ਘੰਟਾ ਬਾਅਦ ਆਉਂਦਾ। ਇਹ ਹਾਲਾਤ ਹੈ। ਮੈਨੂੰ ਤੇ ਜੋ ਖਿਲਚੀਆਂ ਪੁਲਿਸ ਦੀ ਕਾਰਗੁਜ਼ਾਰੀ ਬੜੀ ਨਿੰਦਣਯੋਗ ਹੈ, ਮੈਂ ਤੇ ਗੱਲ ਕਹੂੰ। ਡਿਪਟੀ ਸਾਹਿਬ ਵੇਖੋ, ਡਿਪਟੀ ਸਾਹਿਬ ਦਾ ਐਕਸੀਡੈਂਟ ਹੋਇਆ, ਪਰ ਡਿਪਟੀ ਸਾਹਿਬ ਜਿਹੜਾ ਰਾਤ ਵੀ ਉਹ ਵੀ ਚੱਲ ਕੇ ਡੇਢ ਡੇਢ ਘੰਟੇ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਾ, ਰਾਤ ਚੱਲ ਕੇ ਉਹ ਵੀ ਖਿਲਚੀਆਂ ਪਹੁੰਚ ਗਿਆ। ਐਸਐਚਓ ਤੋਂ ਬਾਅਦ ਚ ਆਉਂਦਾ। ਇਹ ਹਾਲਾਤ ਹੈ।
ਲੱਗਦਾ ਇਸ ਚੀਜ਼ ਨਾਲ ਕਿਤੇ ਨਾ ਕਿਤੇ ਅਪਰਾਧੀਆਂ ਦੇ ਜਿਹੜੇ ਹੌਸਲੇ ਬੁਲੰਦ ਹੁੰਦੇ ਆ। ਬੀਤੀ ਦਿਨੀ ਐਤਵਾਰ ਨੂੰ ਜਦੋਂ ਧੂਲਕੇ ਦੇ ਵਿੱਚ ਹੁੰਦਾ ਏ ਜਾਂ ਕੋਈ ਵੀ ਆ ਸਾਈਡ ਤੇ ਹਲਕੇ ਗੱਲ ਕਰ ਲਈਏ, ਜੰਡਿਆਲਾ ਗੁਰੂ ਆ ਜਾਂ ਹਲਕਾ ਬਾਬਾ ਬਕਾਲਾ ਵਾ, ਤੁਸੀਂ ਇਸ ਚੀਜ਼ ਨਾਲ ਵਿਚਰਦੇ ਹੋ, ਲੱਗਦਾ ਕਿਤੇ ਨਾ ਇਸ ਚੀਜ਼ ਨਾਲ ਅਪਰਾਧੀਆਂ ਦੇ ਜਿਹੜੇ ਹੌਸਲੇ ਹੋਰ ਕਿਤੇ ਨਾ ਕਿਤੇ ਵੱਧ ਰਹੇ ਨੇ?
ਬੁਲੰਦ, ਬਿਲਕੁਲ ਠੀਕ, ਬਿਲਕੁਲ ਬਿਲਕੁਲ ਬਹੁਤ ਜ਼ਿਆਦਾ ਵੱਧ ਰਹੇ ਆ। ਦਿਨ ਨੂੰ ਦਿਨ, ਦਿਨ ਬਦਿਨ ਜਿਹੜੀ ਆ ਫਿਰੌਤੀ ਦਾ, ਡਕੈਤੀ ਦਾ, ਮਰਡਰ ਦਾ, ਇਹ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਅਬ ਜਿਹੜਾ ਇਹ ਵਾਲਾ ਹੋਇਆ ਧੂਲਕੇ ਵਾਲਾ ਵੀ, ਉਹ 20 ਦਿਨ ਪਹਿਲਾਂ ਜਦੋਂ ਉਹਨਾਂ ਨੂੰ ਫਿਰੌਤੀ ਦੀ ਕਾਲ ਆਈ ਆ, ਉਹਨਾਂ ਦੇ ਘਰ ਤੇ ਫਾਇਰਿੰਗ ਹੋਈ ਆ, ਉਹਨਾਂ ਵੀ ਹਾਲ ਦੁਹਾਈ ਪਾਈ ਆ ਖਿਲਚੀਆਂ ਥਾਣੇ ਵਾਲਿਆਂ ਨੂੰ ਵੀ ਸਾਡੇ ਕੋਲ ਸੋਚੋ। ਤਾਂ ਹੁਣ ਜਦੋਂ ਉਹਨਾਂ ਦੀ ਉਹ ਘਰ ਦਾ ਮੈਂਬਰ ਖਤਮ ਹੋ ਗਿਆ, ਹੁਣ ਜਾ ਕੇ ਐਸਐਚਓ ਨੂੰ ਕਹਿ ਰਿਹਾ ਜੀ ਮੇਰੇ ਕੋਲ ਤੁਸੀਂ ਗਨਮੈਨ ਲੈ ਲਓ। ਤਾਂ ਸੋ ਉਹਨਾਂ ਹੁਣ ਗਨਮੈਨ ਲੈਣ ਕੀ ਕਰਨਾ, ਜਦੋਂ ਬੰਦਾ ਪਹਿਲਾਂ ਨਹੀਂ ਤੁਸੀਂ ਉਹਦੀ ਕੇਅਰ ਕਰਨੀ, ਤੇ ਜਦੋਂ ਬੰਦਾ ਇਸ ਦੁਨੀਆ ਤੋਂ ਚਲ ਗਿਆ ਉਹ ਤੋਂ ਬਾਅਦ ਉਹਦੇ ਗਨਮੈਨ ਤੁਸੀਂ ਕੀ ਕਰਨੇ ਆ?
ਇਹ ਭਿੰਡਰ ਸਾਹਿਬ, ਇੱਥੇ ਗੱਲ ਕਰ ਲਾਂ ਮੈਂ, ਜਸਪ੍ਰੀਤ ਹੋਣਾਂ ਨੂੰ ਜਾਂ ਤੁਹਾਨੂੰ ਕੋਈ ਇਸ ਸੰਬੰਧੀ ਕੋਈ ਕਾਲ ਆਈ ਸੀ ਪਹਿਲਾਂ ਫਿਰੌਤੀ ਵਗੈਰਾ ਦੀ, ਇਸ ਤਰ੍ਹਾਂ ਦਾ ਮਾਮਲਾ ਹੋ ਸਕਦਾ ਹੈ?
ਮੈਨੂੰ ਨਾ ਬੇਟੇ ਨੂੰ ਫਿਰੌਤੀ ਦੀ ਕੋਈ ਕਾਲ ਨਹੀਂ ਆਈ। ਅੱਜ ਤੋਂ ਜਦੋਂ ਉਦੋਂ ਪਹਿਲਾਂ ਫਾਇਰਿੰਗ ਹੋਈ ਆ ਬੇਟੇ ਤੇ 22 ਦੇ ਵਿੱਚ, ਉਦੋਂ ਇੱਕ ਦੋ ਵਾਰਾਂ ਜਿਹੜੀ ਇਹਨੂੰ ਹੋਰ ਤਰੀਕੇ ਨਾਲ ਕਾਲ ਆਈ ਸੀ ਕਿ ਤੇਰੇ ਪਿਓ ਫਾਦਰ ਦੀ ਵੀ ਸਪੀਡ ਬਹੁਤ ਜ਼ਿਆਦਾ ਤੇਜ਼ ਆ, ਤੇਰੀ ਸਪੀਡ ਤੇਜ਼ ਆ, ਤੂੰ ਆਪਣੀ ਸਪੀਡ ਘੱਟ ਕਰੋ, ਜੇ ਕਰੋ ਉਹ ਕਰੋ। ਉਹ ਅਸੀਂ ਕੁਝ ਹੋਰ ਐਂਗਲ ਨਾਲ ਦੇਖਦੇ ਰਹੇ ਵੀ ਸ਼ਾਇਦ ਕੋਈ ਪੋਲੀਟੀਕਲ ਹੋ ਸਕਦਾ, ਕੋਈ ਹੋਰ ਗੱਲਾਂ ਹੋ ਸਕਦੀਆਂ ਨੇ। ਬਟ ਜਿਹੜਾ ਆ ਦੂਜਾ ਤੀਜਾ ਸਾਡੇ ਤੇ ਹਮਲਾ ਹੋ ਜਾਣਾ, ਫਿਰ 3 ਅਕਤੂਬਰ ਨੂੰ ਜਿਹੜਾ ਵੈਸਟਰਨ ਵੁੱਡ ਹੈ ਇੱਥੇ ਫੱਤੂਵਾਲ, ਉੱਥੇ ਵੀ ਮੇਰਾ ਲਿਕਰ ਸਟੋਰ ਹੈ। ਤਾਂ ਬੇਟਾ ਸ਼ਾਮੀ ਉੱਥੇ ਗਿਆ ਕੋਈ ਵੇਖਣ, ਉਹਦੇ ਵੀ ਚੈੱਕ ਕਰਨ ਗਿਆ ਉਹਦੇ ਤੋਂ ਘਰੋਂ, ਤਾਂ ਉਦੋਂ ਵੀ ਉੱਥੇ ਫਾਇਰਿੰਗ ਹੋਈ ਸੀ। ਉਹਦੀ ਵੀ ਕਵਰੇਜ ਜਿਹੜੀ ਸੀਸੀਟੀਵੀ ਦੀ ਫੋਟੋ ਜਿਹੜੀ ਆ, ਉਹ ਅਸੀਂ ਅੱਗੇ ਵੀ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਦਿਖਾਈ ਸੀ, ਠੀਕ ਹੈ। ਤਾਂ ਉਹਦੇ ਉੱਤੇ ਵੀ ਐਸਐਸਪੀ ਜਿਹੜੇ ਪਹਿਲੇ ਸੀ ਉਹਨਾਂ ਦੇ ਧਿਆਨ ਦੇ ਵਿੱਚ ਸੀ ਉਹ ਗੱਲ ਮਨਿੰਦਰ ਹੋਣਾਂ ਦੇ। ਤਾਂ ਉਹ ਇਹ ਉਦੋਂ ਇਹ ਕਿਸਮਤ ਇਹ ਚੰਗੀ ਹੋਈ ਕਿ ਉਹ ਉੱਤੇ ਜਿਹੜੀ ਉਹ ਫਾਇਰਿੰਗ ਜਦੋਂ ਉਹਨਾਂ ਨੇ ਕੀਤੀ, ਉਹ ਮਿਸ ਚਲੇ ਗਏ, ਫਾਇਰ ਹੋਏ ਨਹੀਂ, ਉਹ ਰੌਂਦ ਮਿਸ ਹੋ ਗਏ। ਉਹ ਤਾਂ ਸਾਨੂੰ ਦੂਜੇ ਦਿਨ ਪਤਾ ਲੱਗਾ ਵੀ ਬੇਟੇ ਤੇ ਫਾਇਰਿੰਗ ਹੋਈ, ਜਦੋਂ ਉਹਨਾਂ ਨੇ ਉੱਥੋਂ ਆਪਣੇ ਕੈਮਰੇ ਕੂਮਰੇ ਚੈੱਕ ਕੀਤੇ, ਵੇਖਦਿਆਂ ਵੇਖਦਿਆਂ ਫਿਰ ਪਤਾ ਲੱਗਾ।
ਇਹ ਭਿੰਡਰ ਸਾਹਿਬ, ਗੱਲ ਕਰ ਲਾਂ, ਜਿਹੜੀ ਬੀਤੀ ਰਾਤ ਆ, ਹੋਰ ਕਿਸੇ ਤੁਹਾਡੇ ਮੁਲਾਜ਼ਮ ਦਾ, ਕਿਸੇ ਦਾ ਫਾਇਰਿੰਗ ਦੇ ਨਾਲ ਨੁਕਸਾਨ ਤੇ ਨਹੀਂ ਹੋਇਆ ਕੋਈ?
ਨਹੀਂ, ਇਸ ਗੱਲੋਂ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਔਰ ਮੇਰੇ ਬੱਚੇ ਦੇ ਨਾਲ ਜਿਹੜੇ 24 ਘੰਟੇ ਉਹਦੇ ਨਾਲ ਰਹਿੰਦੇ, ਉਹਦੇ ਅੰਗ ਸੰਗ, ਉਹਨਾਂ ਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ। ਉਹ ਵੀ ਮਾਵਾਂ ਦੇ ਪੁੱਤ ਸੀ ਜਿਹੜੇ ਉਹ ਸੁਰੱਖਿਅਤ ਨੇ ਸਾਰੇ ਦੀ ਸਾਰੇ। ਬੜੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ। ਇੱਕ ਕਾਲਾ ਸਮਾਂ ਸੀ ਕੁਝ ਸਮੇਂ ਵਾਸਤੇ ਬੇਟੇ ਤੇ ਆਇਆ, ਜਿਹੜਾ ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨੂੰ ਇੱਕ ਮੱਖਣ ਸ਼ਾਹ ਲੁਬਾਣੇ ਦੇ ਜਹਾਜ਼ ਵਾਂਗੂ ਮੇਰਾ ਜਹਾਜ਼ ਵੀ ਬੰਨੇ ਲਾਇਆ।
ਇਹ ਕੋਈ ਐਮਪੀ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੋਵੇ ਸਵੇਰ ਦੀ, ਇਸ ਮਾਮਲੇ ਨੂੰ ਹੋਰ ਉੱਪਰ ਤੱਕ ਲੈ ਕੇ ਜਾਓਗੇ?
ਰਾਤ ਵੀ ਐਮਪੀ ਸਾਹਿਬ ਨਾਲ, ਰਾਤ ਹੀ ਉਹਨਾਂ ਨੂੰ ਜਦੋਂ ਪਤਾ ਲੱਗਾ, ਉਹਨਾਂ ਨੂੰ ਮੇਰੀ ਕਾਲ ਉਹਨਾਂ ਵੀ ਆ ਗਈ ਸੀ, ਤੇ ਡੀਆਈਜੀ ਹਰਮਨਵੀਰ ਗਿੱਲ ਹੋਣਾਂ ਦਾ, ਉਹਨਾਂ ਦਾ ਵੀ ਮੈਨੂੰ ਉੱਥੋਂ ਫੋਨ ਆ ਗਿਆ ਸੀ ਰਾਤ। ਅੱਜ ਉਹਨਾਂ ਨੇ ਪਹਿਲਾਂ ਸਵੇਰੇ ਸਾਨੂੰ ਟਾਈਮ, ਆਪਾਂ ਡੀਆਈਜੀ ਸਾਹਿਬ ਅੰਮ੍ਰਿਤਸਰ ਨੂੰ ਮਿਲਣ ਦੀ ਟਾਈਮ ਰੱਖਿਆ ਸੀ, 10:30 ਸਾਨੂੰ ਟਾਈਮ ਦਿੱਤਾ ਸੀ। ਬਟ ਅੱਜ ਫਿਰ ਉਹ ਡੀਜੀਪੀ ਸਾਹਿਬ ਦੇ ਮਦਰ ਦੀ ਹੋਈ, ਉਹਦਾ ਕਿਰਿਆ ਦੇ ਕਰਕੇ ਸਾਰੀ ਉੱਥੇ ਗਏ ਨੇ ਆਫੀਸਰ, ਤੇ ਸਵੇਰ ਦਾ ਟਾਈਮ ਸਾਨੂੰ ਜਿਹੜਾ ਮਿਲਿਆ, ਕੱਲ ਸਵੇਰੇ ਜਾ ਕੇ ਉਹਨਾਂ ਨੂੰ ਸਾਰੀ ਗੱਲਬਾਤ ਕਹਾਣੀ ਦੱਸਾਂਗੇ।
ਇਹ ਭਿੰਡਰ ਸਾਹਿਬ, ਇਲਾਕੇ ਦੇ ਮੋਹਤਬਰ ਜੇ ਤੁਸੀਂ, ਲੋਕ ਤੁਹਾਡੇ ਕੋਲ ਕੰਮ ਲੈ ਕੇ ਆਉਂਦੇ ਆ, ਤੁਹਾਡੇ ਕੋਲ ਆਸ ਲੈ ਕੇ ਆਉਂਦੇ ਆ, ਪਰ ਕਿਤੇ ਨਾ ਕਿਤੇ ਇੰਨਾ ਬੇਖੌਫ ਹੋ ਕੇ ਇਲਾਕੇ ਦੇ ਮੋਹਤਬਰ ਦੀ ਵੀ ਨਹੀਂ ਕੋਈ ਪਰਵਾਹ, ਹਰ ਕੋਈ ਤੁਹਾਡੇ ਰਿਸ਼ਤੇ ਜਾਣਦਾ ਏ। ਇਹ ਜਸਬੀਰ ਸਿੰਘ ਡਿੰਪਾ ਜੀ ਨਾਲ ਹਰਮਨਵੀਰ ਗਿੱਲ ਨਾਲ ਤੁਹਾਡੀ ਪਰਿਵਾਰਕ ਸਾਂਝ ਏ, ਰਿਸ਼ਤੇਦਾਰੀ ਏ, ਰਾਜਨੀਤੀ ਤੌਰ ਤੇ ਵੀ ਤੁਸੀਂ ਇੱਕ ਦੂਜੇ ਨਾਲ ਵਿਚਰਦੇ ਹੋ, ਕਿਸੇ ਤੋਂ ਵੀ ਛੁਪਿਆ ਨਹੀਂ। ਤੁਹਾਡੇ ਵਰਗੇ ਦੇ ਨਾਲ ਹੀ ਇਹੋ ਜਿਹੀ ਘਟਨਾ ਹੋ ਜਾਣੀ, ਇਸ ਤੇ ਆਮ ਇਨਸਾਨ ਦਾ ਕੀ ਹੋਵੇਗਾ? ਇਸ ਤੇ ਕੀ ਕਹਿਣਾ ਚਾਹੋਗੇ?
ਦੇਖੀਏ ਜੀ, ਮੈਂ ਰੋਹਿਤ ਜੀ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਅੱਜ ਤੇ ਪੰਜਾਬ ਨੂੰ ਜੇ ਬਚਾ ਰਿਹਾ ਤੇ ਪੰਜਾਬ ਦੇ ਬੱਚੇ ਜੇ ਬਚ ਰਹੇ ਨੇ ਤੇ ਉਹ ਅਕਾਲ ਪੁਰਖ ਦੀ ਬਖਸ਼ਿਸ਼ ਹੈ। ਜਿਸ ਜਿਸ ਪਰਿਵਾਰ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਮਿਹਰ ਆ, ਉਹਨੂੰ ਕੋਈ ਤੱਤੀ ਹਵਾ ਨਹੀਂ ਲੱਗਣ ਦੇ ਰਿਹਾ। ਅਦਰਵਾਈਜ਼ ਪ੍ਰਸ਼ਾਸਨ ਵੱਲੋਂ ਜਾਂ ਸਰਕਾਰਾਂ ਵੱਲੋਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ, ਕੋਈ ਕੰਟਰੋਲ ਨਹੀਂ ਹੈ। ਜੇ ਕੋਈ ਅੱਜ ਆਪਣੀ ਜ਼ਿੰਦਗੀ ਜਿਉ ਰਿਹਾ ਤਾਂ ਉਹ ਅਕਾਲ ਪੁਰਖ ਦੇ ਹੁਕਮ ਦੇ ਨਾਲ, ਉਹਦੀ ਛਤਰ ਛਾਇਆ ਨਾਲ, ਅਦਰਵਾਈਜ਼ ਕੋਈ ਕਿਸੇ ਦੀ ਸਿਕਿਉਰਿਟੀ ਨਹੀਂ, ਕੋਈ ਕੁਝ ਨਹੀਂ ਹੈ। ਔਰ ਮੈਂ, ਹੈਲੋ।
ਹਾਂਜੀ ਜੀ ਜੀ ਜੀ
ਮੈਂ ਇੱਕ ਸਭ ਤੋਂ ਤੁਹਾਡੇ ਗੱਲ ਚੱਲਦੇ ਚ ਦੱਸਣੀ ਚਾਹੁੰਦਾ ਕਿ ਵੇਖੋ, ਮੇਰੇ ਸਤਿਕਾਰਯੋਗ ਤ੍ਰਿਪਤ ਰਜਿੰਦਰ ਬਾਜਵਾ ਜੀ, ਉਹਨਾਂ ਨੂੰ ਜਦੋਂ ਸਵੇਰੇ ਪਤਾ ਲੱਗਾ, ਉਹਨਾਂ ਸਵੇਰੇ ਫੋਨ ਤੇ ਮੇਰੇ ਨਾਲ ਉਸ ਵੇਲੇ ਕਾਲ ਕੀਤੀ ਵੀ ਭਿੰਡਰ, ਕੀ ਹੋਇਆ? ਠੀਕ ਹੈ, ਮੈਂ ਪਾਰਟੀ ਦੇ ਉਹ ਲੀਡਰ ਸਾਹਿਬਾਨਾਂ ਦਾ ਵੀ, ਸਾਰਿਆਂ ਦਾ, ਜਿਨ੍ਹਾਂ ਦਾ ਮੈਨੂੰ ਸਵੇਰ ਤੋਂ ਮੇਰੇ ਜਦੋਂ ਇਹ ਖਬਰ ਦਾ ਪਤਾ ਲੱਗਾ, ਉਹਨਾਂ ਨੇ ਮੇਰੇ ਨਾਲ ਗੱਲ ਸਾਂਝੀ ਕੀਤੀ। ਮੈਂ ਉਹਨਾਂ ਦਾ ਵੀ ਤੁਹਾਡੇ ਚੈਨਲ ਦੇ ਜ਼ਰੀਏ ਤੇ ਸ਼ੁਕਰ ਅਦਾ ਕਰਨਾ ਚਾਹੁੰਦਾ ਕਿ ਮੇਰੇ ਸਮੇਂ, ਦੁੱਖ ਦੇ ਸਮੇਂ 'ਚ ਮੇਰੇ ਨਾਲ ਉਹ ਖਲੋਤੇ ਨੇ। ਸੋ ਮੈਂ ਤੁਹਾਡਾ ਵੀ, ਚੈਨਲ ਦਾ ਵੀ, ਸਾਰਿਆਂ ਦਾ ਕਿ ਤੁਸੀਂ ਵੀ ਮੇਰੀ ਪੀੜਾ ਨੂੰ ਜਾਣਦੇ ਹੋਏ ਮੇਰੇ ਨਾਲ ਮੇਰੀ ਗੱਲ ਨੂੰ ਤੁਸੀਂ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਫਿਲਹਾਲ ਕੀ ਮੰਗ ਕੀ ਚਾਹੁੰਦੇ ਜੇ ਪ੍ਰਸ਼ਾਸਨ ਤੋਂ, ਸਰਕਾਰ ਦਾ? ਤੁਸੀਂ ਬਿਜ਼ਨਸ ਸਾਂਝਾ ਕਰ ਰਹੇ ਜੇ, ਬਿਜ਼ਨਸ ਸਾਂਝਾ ਹੋ ਜਾਂਦਾ, ਠੇਕੇ ਦੇ ਵੱਡੀਆਂ ਜਿਹੜੇ ਕਹਿ ਕੇ ਕਿ ਰਕਮਾਂ ਜਿੱਥੇ ਸਿਰ ਤੇ ਸਰਕਾਰ ਨੂੰ ਟੈਕਸ ਜਾਂਦਾ ਏ, ਬਿਜ਼ਨਸ ਕਰ ਰਹੇ ਜੇ, ਤੁਹਾਡੇ ਵਰਗੇ ਨਾਲ ਵਾਰਦਾਤ ਹੋ ਜਾਣੀ, ਕੀ ਮੰਗ ਕੀ ਕਰਨੀ ਚਾਹੋਗੇ ਕਿ ਜਿਹੜਾ ਅੱਗੇ ਤੋਂ ਤੁਹਾਡੇ ਨਾਲ ਜਾਂ ਹੋਰ ਕਿਸੇ ਨਾਲ ਇਸ ਤਰ੍ਹਾਂ ਦੀ ਘਟਨਾ ਜਿਹੜੀ ਨਾ ਹੋਵੇ?
ਵੇਖੋ, ਮੈਂ ਤੇ ਇਹੋ ਹੈ ਕਿ ਹਰ ਇੱਕ ਜਿਹੜਾ ਪ੍ਰਾਣੀ ਇਸ ਪੰਜਾਬ ਦੇ ਵਿੱਚ ਦਾ ਵਸਨੀਕ ਹੈ, ਅਗਰ ਕੋਈ ਵਪਾਰ ਕਰਦਾ ਆ, ਕਿਸੇ ਵੀ ਕਿਸਮ ਦਾ ਵਪਾਰ ਕਰਦਾ ਆ ਜਾਂ ਕੋਈ ਹੋਰ ਹੈ ਇਸ ਪੰਜਾਬ ਦੇ ਵਸ ਰਿਹਾ, ਉਹਨਾਂ ਦੇ ਪਰਿਵਾਰ ਜਿਹੜਾ ਮਹਿਫੂਜ਼ ਹੋਣੇ ਚਾਹੀਦੇ, ਉਹਨਾਂ ਦੀ ਸੁਰੱਖਿਆ ਹੋਣੀ ਚਾਹੀਦੀ ਆ। ਪਰ ਮੈਂ ਤੁਹਾਡੇ ਜਿਹੜੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੋ ਮੰਗ ਕਰਦਾ ਕਿ ਜਾਨ ਮਾਲ ਦੀ ਸਾਡੀ ਰੱਖਿਆ ਹੋਣੀ ਚਾਹੀਦੀ ਹੈ ਕਿ ਕੱਲ ਨੂੰ ਵੇਖੋ ਦੂਜਾ ਤੀਜਾ ਵਾਕਿਆ ਮੇਰੇ ਪਰਿਵਾਰ ਤੇ ਮੇਰੇ ਬੱਚੇ ਤੇ ਹੋ ਗਿਆ। ਕਿਉਂ ਅਸੀਂ ਉਦੋਂ ਜਦੋਂ ਕਾਲਾ ਦੌਰ ਸੀ 84 ਵਾਲੇ ਸਮੇਂ 'ਚ, ਉਦੋਂ ਅਸੀਂ, ਮੈਂ, ਡਿੰਪਾ ਜੀ ਸੀ, ਸਾਰਿਆਂ ਨੇ ਆਪਣੇ ਪਿੰਡੇ ਤੇ ਉਹ ਸਾਰਾ ਕੁਝ ਹੰਢਾਇਆ, ਗਿੱਲ ਸਾਹਿਬ ਨੇ, ਰਾਜਨੀਤੀ ਸਾਰੇ ਪਰਿਵਾਰ ਨੇ। ਬਟ ਹੁਣ ਉਹ ਫੇਰ ਦੁਬਾਰਾ ਸਾਡੇ ਤੇ ਅੱਜ ਮਤਲਬ 40-50 ਸਾਲ ਬਾਅਦ ਫੇਰ ਉਹ ਕਾਲਾ ਦੌਰ ਫੇਰ ਸਾਡੇ ਪਿੰਡੇ ਦੇ ਉੱਤੇ ਜਿਹੜਾ ਉਹ ਨਾਚ ਕਰ ਰਿਹਾ। ਮੈਂ ਇਹ ਤੋਂ ਚਾਹੁੰਦਾ ਕਿ ਸਰਕਾਰ ਸਾਨੂੰ ਇਸ ਚੀਜ਼ ਤੋਂ ਨਿਜਾਤ ਦਿਆ ਕੇ ਸਾਡੀ ਸੁਰੱਖਿਆ ਬਹਾਲ ਰੱਖੇ, ਸਾਡੀ ਜਿਹੜੇ ਬੱਚਿਆਂ ਦੀ ਔਰ ਮੇਰੀ, ਮੇਰੇ ਪਰਿਵਾਰ ਦੀ, ਸਾਰੇ ਦੀ।
ਪਿੰਡ ਸਾਹਿਬ, ਆਪਣਾ ਸਮਾਂ ਦੇਣ ਲਈ ਤੁਹਾਡਾ ਧੰਨਵਾਦ। ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ, ਪ੍ਰਮਾਤਮਾ ਇਸ ਤਰ੍ਹਾਂ ਹੀ ਸਹਾਈ ਹੋਵੇ, ਅੱਗੇ ਤੋਂ ਇਦਾਂ ਦੀ ਘਟਨਾ ਨਾ ਹੋਵੇ। ਪ੍ਰਮਾਤਮਾ ਦਾ ਸ਼ੁਕਰ ਅੰਗ ਸੰਗ ਹਮੇਸ਼ਾ ਸਹਾਈ ਰਹਿਣ ਤੁਹਾਡੇ ਰਹਿਣ, ਹਰ ਕਿਸੇ ਦੇ ਬੱਚਿਆਂ ਦੇ ਨਾਲ ਰਹਿਣ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੇਰੇ ਦੁੱਖ ਦੇ ਵਿੱਚ ਮੇਰੇ ਨਾਲ ਖਲੋਤੇ ਔਰ ਮੇਰੀ ਭਾਵਨਾ ਨੂੰ ਤੁਸੀਂ ਉਜਾਗਰ ਕਰਕੇ ਔਰ ਪ੍ਰਸ਼ਾਸਨ ਦੇ ਔਰ ਸਰਕਾਰ ਦੇ ਧਿਆਨ 'ਚ ਲਿਆਉਣ ਦੀ ਕੋਸ਼ਿਸ਼ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਧੰਨਵਾਦ ਭਿੰਡਰ ਸਾਹਿਬ।
ਓਕੇ, ਧੰਨਵਾਦ ਸਰ।
ਸੋ ਇਹ ਸਨ ਵਿੱਕੀ ਭਿੰਡਰ, ਜਿਨ੍ਹਾਂ ਦੇ ਇਲਜ਼ਾਮ ਨੇ, ਨਿਰਾਸ਼ਾ ਵੀ ਹੈ ਪ੍ਰਸ਼ਾਸਨ ਦੇ ਪ੍ਰਤੀ ਤੇ ਕੁਝ ਚੰਗੇ ਅਫਸਰਾਂ ਦਾ ਧੰਨਵਾਦ ਵੀ ਉਹਨਾਂ ਨੇ ਕੀਤਾ ਹੈ, ਜਿੱਥੇ ਐਸਐਚਓ ਖਿਲਚੀਆਂ ਦਾ ਕਿਹਾ ਗਿਆ ਕਿ ਉਹ ਨਹੀਂ ਪਹੁੰਚੇ, ਅੰਮ੍ਰਿਤਸਰ ਤੋਂ ਸੀਆਈਏ ਸਟਾਫ ਪਹੁੰਚ ਗਿਆ, ਐਕਸੀਡੈਂਟ ਹੋਣ ਦੇ ਬਾਅਦ ਡੀਐਸਪੀ ਬਾਬਾ ਬਕਾਲਾ ਅਰੁਣ ਸ਼ਰਮਾ ਪਹੁੰਚ ਗਏ। ਇਹ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਨੇ, ਇੱਕ ਨਾਰਾਜ਼ਗੀ ਵੀ ਹੈ। ਤੁਹਾਨੂੰ ਕੀ ਲੱਗਦਾ ਪੰਜਾਬ ਦੇ ਹਾਲਾਤ ਕਿਹੜੇ ਪਾਸੇ ਜਾ ਰਹੇ ਨੇ? ਕਮੈਂਟ ਕਰਕੇ ਜ਼ਰੂਰ ਦੱਸਣਾ।